ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਆਪਣੀ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਿਆ ਜਾਣਾ, ਤਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਜਾਣੀ ਆ। ਤਾਂ ਉਹਨਾਂ ਤੋਂ ਆਉਣ ਤੋਂ ਪਹਿਲਾਂ ਜਿਹੜੇ ਸੁਰੱਖਿਆ ਪ੍ਰਬੰਧ ਅੱਜ ਪੁਲਿਸ ਵੱਲੋਂ ਜਿਹੜੇ ਕੀਤੇ ਗਏ ਨੇ, ਤਾਂ ਤਸਵੀਰਾਂ ਸਭ ਤੋਂ ਪਹਿਲਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਉਹ ਵੀ ਹਾਂ ਸਾਂਝੀਆਂ ਕੀਤੀ ਜਾਣ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਟੀਮ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਗੀ ਹੋਈ ਆ, ਤੈਨਾਤ ਆ। ਤਾਂ ਸਾਡੇ ਨਾਲ ਬ੍ਰਹਮਪੁਰਾ ਸਾਹਿਬ ਵੀ ਮੌਜੂਦ ਨੇ। ਬ੍ਰਹਮਪੁਰਾ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਜਿੱਦਾਂ ਪਹਿਲਾਂ ਪਹਿਲੇ ਦਿਨ ਦੀ ਦੂਜੇ ਦਿਨ ਦੀ ਗੱਲ ਕਰੀਏ ਤਾਂ ਇੱਥੇ ਜੋ ਗੋਲੀ ਚੱਲਦੀ ਆ ਉਦੋਂ ਵੀ ਹਾਲਾਂਕਿ ਪ੍ਰਬੰਧ ਚੰਗੇ ਸੀਗੇ, ਸੁਚਾਰੂ ਪ੍ਰਬੰਧ ਸੀਗੇ, ਲੇਕਿਨ ਫਿਰ ਵੀ ਗੋਲੀ ਚੱਲ ਜਾਂਦੀ ਆ। ਤਾਂ ਅੱਜ ਸੁਖਬੀਰ ਸਿੰਘ ਬਾਦਲ ਫੇਰ ਤੋਂ ਆਉਂਦੇ ਨੇ, ਤਾਂ ਅੱਜ ਦੇ ਪ੍ਰਬੰਧਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸਭ ਤੋਂ ਪਹਿਲਾਂ jagbani ਟੀਵੀ ਦਾ ਮੈਂ ਚੈਨਲ ਦਾ ਬਹੁਤ ਧੰਨਵਾਦ ਹਾਂ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਆ ਤਾਂ ਆਪਣੇ ਸਰੋਤਿਆਂ ਤੱਕ ਪਹੁੰਚਾ ਰਹੇ ਆ। ਜਿੱਥੋਂ ਤੱਕ ਅੱਜ ਦੇ ਦਿਨ ਦੀ ਗੱਲ ਕਰੀਏ, ਅੱਜ ਮੈਂ ਸਮਝਦਾ ਬੜਾ ਇਤਿਹਾਸਕ ਦਿਨ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਸਮੁੱਚੀ ਜਿਹੜੀ ਕੈਬਨਿਟ ਸੀ ਉਹ ਦੋ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਈ ਸੀ ਔਰ ਜਿੱਥੇ ਉਹਨਾਂ ਨੇ ਜਥੇਦਾਰ ਸਾਹਿਬ ਨੇ ਜੋ ਵੀ ਆਪਣੇ ਮਨ ਦੇ ਵਲਵਲੇ ਸੀ, ਜੋ ਪਿਛਲੀਆਂ ਘਟਨਾਵਾਂ ਸੀ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿਹੜੀ ਆ ਸਜ਼ਾ ਨਹੀਂ ਕਹਿ ਸਕਦਾ ਸੇਵਾ ਲਾਈ ਸੀ ਔਰ ਉਹਦੇ ਸਬੰਧ ਦੇ ਵਿੱਚ ਦੋ ਦਿਨ ਸ਼੍ਰੀ ਹਰਮੰਦਰ ਸਾਹਿਬ, ਦੋ ਦਿਨ ਅਨੰਦਪੁਰ ਸਾਹਿਬ, ਦੋ ਦਿਨ ਤਲਵੰਡੀ ਸਾਹਿਬ, ਦੋ ਦਿਨ ਮੁਕਤਸਰ, ਇਹ ਦਸ ਦਿਨ ਵਾਸਤੇ ਜਿਹੜੀ ਸਜ਼ਾ ਸੀ, ਸੇਵਾ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਉਹਨਾਂ ਦੀ ਸਮੁੱਚੀ ਜਿਹੜੀ ਮੈਂਬਰ ਸਾਹਿਬਾਨ ਨੇ ਉਹ ਪੂਰੀ ਕਰਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਆਪਣੀ ਦੇਗ ਲੈ ਕੇ ਤੇ ਜਿਹੜੀ ਆ ਕੋਈ ਗੁਰੂ ਘਰ ਦਾ ਗ੍ਰੰਥੀ ਸਾਹਿਬਾਨ ਅਰਦਾਸ ਬੇਨਤੀ ਕਰੂਗਾ ਤੇ ਇਹਨਾਂ ਨੂੰ ਉਹ ਜਿਹੜੀ ਸੇਵਾ ਦੀ ਸਮਾਪਤੀ ਦੀ ਜਿਹੜੀ ਅਰਦਾਸ ਅੱਜ ਹੋ ਜਾਏਗੀ। ਮੈਂ ਪਿਛਲੀਆਂ ਘਟਨਾਵਾਂ ਦਾ ਜ਼ਿਕਰ ਕਰਨ ਲੱਗਾ ਕਿ ਜਿਸ ਦਿਨ ਇੱਥੇ ਦੋ ਤਰੀਕ ਨੂੰ ਆਪਾਂ ਆਏ, ਅਰਦਾਸ ਬੇਨਤੀ ਹੋਈ, ਸਾਨੂੰ ਸਾਡੀ ਪਾਰਟੀ ਦੇ ਮੁਖੀਆਂ ਨੂੰ ਸਜ਼ਾ ਲੱਗੀ। ਸਜ਼ਾ ਪੂਰੀ ਕਰਦਿਆਂ, ਸੇਵਾ ਕਰਦਿਆਂ ਇੱਕ ਬੰਦੇ ਨੇ ਜਿਹਨੂੰ ਕਿ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਉਹ ਇੱਥੇ ਰੈਕੀ ਵੀ ਕਰਦਾ ਰਿਹਾ, ਉਹਨੇ ਆਣ ਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਿੱਧੀ ਗੋਲੀ ਮਾਰੀ ਤੇ ਉਹ ਪਰਮਾਤਮਾ ਸਤਿਗੁਰ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਇੱਕ ਸੇਵਾਦਾਰ ਬਣ ਕੇ ਨਿਮਰਤਾ ਦੇ ਨਾਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਤੇ ਉਹਨਾਂ ਨੇ ਆਪ ਉਹਨਾਂ ਦੀ ਰੱਖਿਆ ਕੀਤੀ, ਉਹ ਬੰਦਾ ਕਾਬੂ ਕਰ ਲਿਆ।
ਹੁਣ ਮੈਂ ਸਮਝਦਾ ਵਾਂ ਕਿ ਇਹ ਜਿਹੜਾ ਬੰਦਾ ਵਾ, ਇਹਦਾ ਪਿਛਲਾ ਰਿਕਾਰਡ ਦੇਖਿਆ ਜਾਵੇ ਤੇ ਉਹ ਅਪਰਾਧੀ ਵਾਲਾ ਰਿਕਾਰਡ ਹੈ। ਬੇਸ਼ੱਕ ਉਹਨੇ ਕਿਤਾਬਾਂ ਲਿਖੀਆਂ ਹੋਣ, ਬਹੁਤ ਕੁਝ ਲਿਖਿਆ ਹੋਵੇ, ਪਰ ਲੇਕਿਨ ਇਹਦੇ ਨਾਲ ਨਾਲ ਉਹਦਾ ਜੀਵਨ ਅਪਰਾਧਕ ਜੀਵਨ ਆ। ਉਹ ਕਈ ਕੇਸਾਂ ਦੇ ਵਿੱਚ ਪਹਿਲਾਂ ਵੀ ਲੋੜੀਂਦਾ ਵਾ ਤੇ ਕਿਸੇ ਨਿਰਪੱਖ ਏਜੰਸੀ ਨੂੰ ਜਾਂਚ ਦੇ ਕੇ ਤਹਿ ਤੱਕ ਜਾਣਾ ਚਾਹੀਦਾ ਕਿ ਇੱਕ ਬੰਦਾ ਪਿਸਟਲ ਲੈ ਕੇ ਨਹੀਂ ਆ ਸਕਦਾ। ਪਿਸਟਲ ਕਿੱਥੋਂ ਆਇਆ, ਉਹਦੇ ਮਗਰ ਕੌਣ ਆ, ਇਹਦੇ ਮਗਰ ਕੌਣ ਏਜੰਸੀ ਆ, ਕੌਣ ਲੋਕ ਨੇ, ਇਹ ਬਹੁਤ ਡੂੰਘਾਈ ਤੱਕ ਜਾਣਾ ਚਾਹੀਦਾ। ਇਹਦੇ ਨਾਲ ਸਾਡੇ ਪੰਜਾਬ ਦੇ ਹਾਲਾਤ ਜਿਹੜੇ ਨੇ ਉਸ ਦੌਰ 'ਚ ਜਾਣੇ ਸ਼ੁਰੂ ਹੋ ਗਏ ਨੇ ਜਿਹੜਾ ਅੱਤਵਾਦ ਦਾ ਦੌਰ ਆਪਾਂ ਜਿਹੜਾ ਪਹਿਲਾਂ ਹੰਢਾ ਕੇ ਹਟੇ ਆ। ਹੁਣ ਕੋਈ ਨਹੀਂ ਚਾਹੁੰਦਾ ਕਿ ਉਹ ਪੁਰਾਣਾ ਦੌਰ ਜਿਹੜਾ ਵਾ ਉਹ ਆਵੇ। ਬਾਕੀ ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਨੀ ਚਾਹੁੰਦਾ ਵਾਂ ਕਿ ਜਦੋਂ ਵੀ ਅਕਾਲੀ ਦਲ ਦੀ ਚੜ੍ਹਤ ਦੀ ਗੱਲ ਆਉਂਦੀ ਆ, ਅਕਾਲੀ ਦਲ ਦੇ ਉੱਭਰਨ ਦੀ ਗੱਲ ਆਉਂਦੀ ਆ, ਤੇ ਏਜੰਸੀਆਂ ਜਿਹੜੀਆਂ ਵਾ ਉਸੇ ਵੇਲੇ ਤਤਪਰ ਹੋ ਜਾਂਦੀਆਂ। ਮੈਂ ਦੇਖ ਰਿਹਾ ਅੱਜ ਅਖਬਾਰਾਂ ਦੇ ਵਿੱਚ ਕੋਈ ਕਹਿ ਰਿਹਾ ਕਿ ਇੱਕ ਬੰਨੇ ਤੇ ਉਹ ਦੋਸ਼ੀ ਆ ਤੇ ਉਹਨੂੰ ਕਹਿ ਰਹੇ ਆ ਜੀ ਫਖਰੇ ਕੌਮ ਦੇਣਾ। ਇੱਕ ਬੰਨੇ ਕਿਸੇ ਦਾ ਫਖਰੇ ਕੌਮ ਲਿਆ ਜਾ ਰਿਹਾ, ਇੱਕ ਬੰਨੇ ਕਿਸੇ ਨੂੰ ਫਖਰੇ ਕੌਮ ਦਿੱਤਾ ਜਾ ਰਿਹਾ। ਫਰਕ ਵੇਖ ਲਓ, ਇੱਕ ਨੇ ਪੰਜਾਬ ਦੀ ਬਹੁਤ ਵੱਡੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਸੀ, ਪੰਜ ਵਾਰ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਫਖਰੇ ਕੌਮ ਦਿੱਤਾ ਸੀ, ਤੇ ਇੱਕ ਵਾਰ ਇੱਕ ਬੰਦਾ ਕਿਸੇ ਨੂੰ ਕਤਲ ਕਰਦਾ ਵਾ, ਜੇਲ੍ਹਾਂ ਤੋੜਦਾ ਵਾ, ਮਰਡਰ ਉਹਦੇ ਤੇ ਕਦੀ ਕਤਲ ਨੇ, ਤੇ ਉਹਦੇ ਨੂੰ ਜਿਹੜਾ ਫਖਰੇ ਕੌਮ ਇਹ ਦੇ ਰਹੇ ਨੇ। ਇੱਕ ਬੰਨੇ ਇੱਕ ਬਿਆਨ ਲੱਗਾ ਵਾ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਇਹ ਹੁਕਮ ਹੋਇਆ ਵਾ, ਇਹ ਸੇਵਾ ਲੱਗੀ ਆ, ਇਹ ਤਨਖਾਹ ਲੱਗੀ ਆ, ਇਹ ਸਿੱਖ ਕੌਮ ਨੂੰ ਪ੍ਰਵਾਨ ਨਹੀਂ। ਮੈਂ ਸਮਝਦਾ ਵਾਂ ਕਿ ਜਿਹੜਾ ਕੋਈ ਬੰਦਾ ਇੱਕ ਬਿਆਨ ਲਾ ਰਿਹਾ ਉਹ ਸਿੱਖ ਕੌਮ ਨਹੀਂ ਗਾ। ਸਿੱਖ ਕੌਮ, ਸਮੁੱਚੀ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਜ਼ਾ ਲਾਈ ਆ। ਇਸ ਕਰਕੇ ਜਿਹੜੇ ਆਪਣੇ ਆਪ ਵੀ ਜਥੇਦਾਰ ਬਣੇ ਨੇ, ਉਹ ਵੱਡੇ ਇਕੱਠ 'ਚ ਬਣ ਗਏ, ਉਹਨਾਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਵੀ ਉਹਨਾਂ ਨੂੰ ਜਥੇਦਾਰ ਨਹੀਂ ਮੰਨਿਆ। ਜਥੇਦਾਰ ਉਹ ਹੁੰਦੇ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਅਦਾਰੇ ਦੇ ਤੋਂ ਜੋ ਨਿਯਮ ਨੇ ਉਹਨਾਂ ਮੁਤਾਬਕ। ਇਸ ਕਰਕੇ ਮੈਂ ਸਮਝਦਾ ਵਾਂ ਕਿ ਇਹ ਜਿਹੜੇ ਲੋਕ ਏਜੰਸੀਆਂ ਦੇ ਹੱਥਾਂ 'ਚ ਖੇਡ ਰਹੇ ਨੇ ਔਰ ਇਹੋ ਜਿਹੇ ਬਿਆਨ ਦੇਣੇ, ਜਦੋਂ ਅਕਾਲੀ ਦਲ ਦੀ ਉਤਪਤੀ ਹੋਣ ਲੱਗਦੀ ਹੈ, ਅਕਾਲੀ ਦਲ ਥੋੜਾ ਜਿਹਾ ਉੱਪਰ ਜਾਣ ਲੱਗਦਾ, ਏਜੰਸੀਆਂ ਸਤਰਕ ਹੋ ਜਾਂਦੀਆਂ ਤੇ ਏਜੰਸੀਆਂ ਦੇ ਇਸ਼ਾਰੇ ਤੇ ਅੱਜ ਜਿਹੜੇ ਇਹੋ ਜਿਹੇ ਬਿਆਨ ਦਿੱਤੇ ਜਾ ਰਹੇ, ਕਿਸੇ ਨੂੰ ਫਖਰੇ ਕੌਮ ਲਿਆ ਜਾ ਰਿਹਾ ਜਿਹਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਇੱਕ ਬੰਦੇ ਨੂੰ ਫਖਰੇ ਕੌਮ ਦੇਣ ਦੀ ਸਿਫਾਰਿਸ਼ ਕੀਤੀ ਜਾ ਰਹੀ ਜਿਹਨੇ ਜਿੱਤੇ ਕਤਲਾਂ ਦੇ ਬੜੇ ਬੜੇ ਵੱਡੇ ਮੁਕੱਦਮੇ ਆ। ਮੈਂ ਸਮਝਦਾ ਵਾਂ ਕਿ ਏਜੰਸੀਆਂ ਦੇ ਹੱਥਾਂ 'ਚ ਨਾ ਖੇਡਣ, ਪੰਜਾਬ ਦੇ ਭਲੇ ਦੀ ਗੱਲ ਕਰਨ। ਅਕਾਲੀ ਦਲ ਪਾਰਟੀ ਨੂੰ ਅਸੀਂ ਤੇ ਚਾਹੁੰਦੇ ਹਾਂ ਕਿ ਸਰਵਾਈਵ ਹੋਵੇ, ਲੋਕਾਂ ਦੀ ਸੇਵਾ ਕਰ ਰਹੇ, ਖੇਤਰੀ ਪਾਰਟੀ ਆ। ਭਾਰਤੀ ਜਨਤਾ ਪਾਰਟੀ ਦੇ ਬੜੇ ਬੜੇ ਵੱਡੇ ਲੀਡਰ, ਕਾਂਗਰਸ ਪਾਰਟੀ ਦੇ ਬੜੇ ਵੱਡੇ ਲੀਡਰ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਨੂੰ ਹਮੇਸ਼ਾ ਜਿਉਣਾ ਚਾਹੀਦਾ ਕਿਉਂਕਿ ਉਹ ਖੇਤਰੀ ਪਾਰਟੀ ਔਰ ਖੇਤਰੀ ਪਾਰਟੀ ਹੀ ਸਟੇਟ ਦੇ ਹੱਕਾਂ ਵਾਸਤੇ ਲੜ ਸਕਦੀ ਆ। ਇਸ ਕਰਕੇ ਇਹ ਜਿਹੜੇ ਲੋਕ ਏਜੰਸੀਆਂ ਦੇ ਹੱਥਾਂ 'ਚ ਖੇਡ ਕੇ ਇਹੋ ਜਿਹੇ ਬਿਆਨ ਦਾਗ ਰਹੇ ਨੇ। ਮੈਂ ਇਹਨਾਂ ਅਗਾੜੀ ਨਿਮਰਤਾ ਸਹਿਤ ਹੱਥ ਬੇਨਤੀ ਜੋੜਦਾ ਵਾਂ, ਨਾ ਕਰੋ। ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਵਾ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੁੰਦਾ, ਕੌਮ ਦਾ ਖਾਸ ਕਰਕੇ ਬਹੁਤ ਵੱਡਾ ਨੁਕਸਾਨ। ਕੌਮ ਨੇ ਬੜੇ ਵੱਡੇ ਤਸੀਹੇ ਅੱਗੇ ਝੱਲੇ ਨੇ। ਨਾ ਕਰੀਏ, ਨਾ ਲੋਕਾਂ ਦੀਆਂ ਏਜੰਸੀਆਂ ਦੇ ਹੱਥਾਂ 'ਚ ਖੇਡੀਏ, ਆਪਣੇ ਪੰਜਾਬ ਦੇ ਭਲੇ ਦੀ ਗੱਲ ਕਰੀਏ। ਜੇ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਵਾ ਤੇ ਮੈਂ ਸਮਝਦਾ ਵਾਂ ਕਿ ਸਾਡੀ ਵੀ ਡਿਊਟੀ ਬਣਦੀ ਆ ਕਿ ਇਸ ਪੰਜਾਬ ਨੂੰ ਆਪਾਂ ਜਿਹੜਾ ਵਾ ਸੱਚਾ ਸੁੱਚਾ ਬਣਾਉਣ ਲਈ ਸਾਰੇ ਇਕੱਠੇ ਹੋਈਏ। ਆ ਜਿਹੜੇ ਲੋਕ ਬਿਆਨ ਦਿੰਦੇ ਨੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇੱਕ ਬੰਦਾ ਥੋੜਾ ਪੰਥ ਹੁੰਦਾ ਜੀ। ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਪੰਥ ਆ ਤੇ ਉੱਤੇ ਜਥੇਦਾਰ ਸਾਹਿਬਾਨਾਂ ਦੇ ਹੁਕਮ ਦੀ ਜਿਹੜੀ ਹੁਕਮ ਸੀ ਉਹ ਸਹੀ ਮੰਨ ਲਿਆ ਸਾਡੇ ਪ੍ਰਧਾਨ ਸਾਹਿਬ ਨੇ ਔਰ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਨੇ ਮੰਨ ਕੇ ਦਸ ਦਿਨ ਦੀ ਸੇਵਾ ਪੂਰੀ ਕਰਕੇ ਅੱਜ ਪੇਸ਼ ਹੋ ਰਹੇ ਨੇ।
ਅੱਜ ਸੇਵਾ ਸੰਪੂਰਨ ਹੋਈ ਹੈ ਜੀ। ਜਿਵੇਂ ਤੁਸੀਂ ਦੇਖਿਆ ਸਨ Ravinder Singh Brahmpura ਜੀ, ਤਾਂ ਉਹਨਾਂ ਵੱਲੋਂ ਜਿਹੜੀ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ, ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਸਜ਼ਾ ਨੂੰ ਲੈ ਕੇ ਉਹਨਾਂ ਨੇ ਜ਼ਰੂਰ ਕਈ ਵੱਡੀਆਂ ਗੱਲਾਂ ਕੀਤੀਆਂ। ਨਾਲ ਦੀ ਨਾਲ ਵੱਡੇ ਸਵਾਲ ਜਿਹੜੇ ਆ ਸਿਕਿਉਰਿਟੀ ਦੇ ਉੱਤੇ ਜ਼ਰੂਰ ਉਹਨਾਂ ਨੇ ਤਾਨੇ ਨੇ ਕਿ ਕਿਉਂਕਿ ਉਸ ਦਿਨ ਜਿਸ ਤਰ੍ਹਾਂ ਦੇ ਨਾਲ ਨਰਾਇਣ ਸਿੰਘ ਚੌੜਾ ਹੋਣਾਂ ਵੱਲੋਂ ਗੋਲੀ ਚਲਾਈ ਜਾਂਦੀ ਆ, ਹਾਲਾਂਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਏਜੰਸੀਆਂ ਨੇ, ਏਜੰਸੀਆਂ ਵੱਲੋਂ ਇਹ ਕੰਮ ਕਰਾਏ ਜਾਂਦੇ ਨੇ, ਲੇਕਿਨ ਸੁਖਬੀਰ ਸਿੰਘ ਬਾਦਲ ਜੋ ਨੇ ਕੁਝ ਹੀ ਸਮੇਂ ਦੇ ਵਿੱਚ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।